ਦੋਸਤੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਪਿੰਡ ਬੁੱਗੇ ਖੜੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਕਰਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ ਭਾਜੀ?
ਵਧੀਆ ਵਧੀਆ, ਠੀਕ ਠਾਕ, ਮਹਾਰਾਜ ਦੀ ਕਿਰਪਾ ਹੈ।
ਸਰਦਾਰ ਸਾਹਿਬ?
ਵਧੀਆ ਵਧੀਆ ਮਹਾਰਾਜ।
Very good. ਕਰਨ, ਚਾਰ ਅੱਜ ਪਸ਼ੂ ਆਪਣੇ ਕੋਲ।
ਹਾਂਜੀ।
ਇੱਕ ਮੱਝ ਵਿਖਾਈ ਹੈ ਭਰਾਵਾਂ ਨੂੰ, ਤਾਜੀ ਸੂਈ ਹੈ, ਤੁਸੀਂ ਦੱਸਿਆ ਤੜਕੇ ਹੀ ਅੱਜ।
ਹਾਂਜੀ, ਅੱਜ ਸਵੇਰੇ ਸੂਈ ਸੰਧੂ ਸਾਹਿਬ।
ਤੇ ਸੂਆ ਤੀਜਾ ਹੀ ਦੱਸਿਆ ਸੀ।
ਸੂਆ ਤੀਜਾ ਸਮਝ ਲੈ ਕੋਈ ਭੈਣ ਭਰਾ, ਚੌਥਾ ਸਮਝ ਲੈ, ਪਰ ਹੈ ਤੀਜਾ ਹੀ ਆ।
ਮਗਰ ਦੇ ਕੱਟਾ ਮੇਲ ਕਾਫ ਆ, ਠੀਕ ਆ ਜੀ, ਮਗਰ।
ਹਾਂਜੀ।
ਚਵਾਈ ਪਸਮਾਈ ਓਕੇ?
ਬੜੀ ਬੰਬੀ ਸੰਧੂ ਸਾਹਿਬ।
ਠੀਕ ਹੈ ਭਰਾ। ਅੱਜ ਪਹਿਲੇ ਦੋ ਸੌ ਚਵਾਈ ਕਰ ਦਿੱਤੀ ਆ, ਇਹਦਾ ਮੁੱਲ ਕੀ ਕਰਤਾ ਵੀਰੇ?
ਹਾਂਜੀ। ਇਹ ਸੰਧੂ ਸਾਹਿਬ ਚੁਰਾਨਵੇਂ ਹਜ਼ਾਰ ਦੀ ਜੱਸ ਨੂੰ।
ਸਿਰਫ ਚੁਰਾਨਵੇਂ ਹਜ਼ਾਰ ਦੀ ਲੈਣ ਦੇਣਾ।
ਹਾਂਜੀ।
ਇੱਧਰ ਇੱਕ ਵੱਛੀ ਵਿਖਾਉਣੇ ਆ, ਜਰਸੀ ਐਚ ਐਫ ਦਾ ਕ੍ਰਾਸ, ਪਹਿਲਾ ਸੂਆ ਵੱਛੀ ਨੇ ਸੂਣਾ, ਦੰਦੀ ਚੌਕੀ, ਚਾਰ ਦੰਦ, ਕਨਫਰਮ ਸ਼ੋਰ, ਚਾਰ ਦੰਦ ਆ, ਠੀਕ ਆ ਜੀ। ਤੇ ਇਹ ਕਰਨ ਤਿਆਰੀ ਹਜੇ ਕਿੰਨਾ ਕੁ ਟਾਈਮ ਲੈ ਜੂ?
ਇਹ ਸੰਧੂ ਸਾਹਿਬ ਅੱਠ ਦਿਨ ਲੈ ਜੂ ਅਜੇ ਬੱਚੀ।
ਅੱਠ ਦਿਨ।
ਹਾਂਜੀ।
ਲਓ ਜੀ, ਅੱਠ ਦਿਨ ਸਮਾਂ ਹਜੇ ਦਾ ਬਾਕੀ ਆ ਸੂਣ ਦਾ। ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ, ਜਾਇਜ਼ ਰੇਟ, ਚਮਕ ਦਮਕ ਬੜੀ ਪਿੰਡੇ ਦੀ।
ਹਾਂਜੀ।
ਕੀ ਰੇਟ ਵੀਰੇ?
ਇਹ ਸੰਧੂ ਸਾਹਿਬ ਪੰਤਾਲੀ ਹਜ਼ਾਰ ਦੀ ਜੱਸ ਨੂੰ।
ਯੈਸ ਨੋ, ਪੰਤਾਲੀ ਹਜ਼ਾਰ ਦੀ ਲੈ ਜਾਓ।
ਹਾਂਜੀ।
ਠੀਕ ਆ ਜੀ। ਇੱਧਰ ਇੱਕ ਵੱਛੀ ਵਿਖਾ ਦਿੰਦੇ ਆ ਇੱਧਰੋਂ ਭਾਜੀ। ਹਾਂ ਕਰਨ, ਕੀ ਵੇਰਵਾ ਵੀਰੇ?
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ, ਅੱਜ ਮਾਰਨਿੰਗ ਸੂਈ, ਮਗਰ ਵੀ ਵੱਛੀ ਆ।
ਠੀਕ ਆ ਜੀ।
ਇਹ ਜੈਸ ਨੂੰ ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਹੈ।
ਸਿਰਫ ਪਚਵੰਜਾ ਹਜ਼ਾਰ ਦੀ, ਚਾਰ ਦੰਦ ਵੱਛੀ ਆ, ਸਾਈਡਾਂ ਵਾਲੇ ਦੋ ਦੋ ਦੰਦ ਖੜੇ ਆ।
ਹਾਂਜੀ।
ਮਗਰ ਜਰਸੀ ਐਚ ਐਫ ਕ੍ਰਾਸ ਵਿੱਚ ਵੱਛੀ ਆ।
ਹਾਂਜੀ।
ਵੱਡਾ ਕੱਦ, ਪਚਵੰਜਾ ਹਜ਼ਾਰ ਦੀ ਵੀਰਾਂ ਦਾ ਦੇ ਦਿਆਂਗੇ। ਕੰਪੈਕਟ ਲੇਵਾ ਆਹ ਵੇਖੋ ਮੇਰੇ ਭਰਾ, ਬਿਲਕੁਲ ਫਿਕਸ ਲੇਵਾ। ਇੱਧਰ ਇੱਕ ਵੱਡੀ ਵੈੜ ਵਿਖਾਉਣੇ ਆ, ਸੂਆ ਦੂਜਾ ਵੀਰੇ?
ਇਹ ਹਾਂਜੀ ਸੰਧੂ ਸਾਹਿਬ, ਦੂਜਾ ਮੰਨ ਲੈ ਕੋਈ ਭੈਣ ਭਰਾ, ਤੀਜਾ ਮੰਨ ਲੈ, ਪਰ ਹੈ ਦੂਜਾ ਹੀ ਆ।
ਲਓ ਜੀ, ਦੂਜਾ ਸੂਆ ਵੀਰਾਂ ਦਾ ਓਰੀਜਨਲ ਇਹਨੇ ਸੂਣਾ ਹੈ, ਵੱਡੇ ਢਾਂਚੇ ਦੀ ਆ, ਕੱਦ ਬੁੱਤ ਵੱਡਾ ਤੇ ਬਾਈ ਲੀਟਰ ਪਲੂਣ ਪਹਿਲੇ ਸੂਏ ਵੀਰਾਂ ਦਾ ਵੀ ਦੁੱਧ ਚਵਾਇਆ ਇਹਨੇ। ਬਾਕੀ ਤਿੱਪਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਵੀਰ ਭਰਾ ਕੇ ਕਿਲੋ ਖੰਡ ਲੈ ਕੇ ਜਾਵੇ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਤੇ ਇਹ ਆਪਣੇ ਕੋਲ ਕਰਨ ਵੀਰੇ ਕਿੰਨੇ ਦੀ ਜਾਊਗੀ?
ਇਹ ਤਿਹੱਤਰ ਹਜ਼ਾਰ ਦੀ ਸੰਧੂ ਸਾਹਿਬ।
ਸਿਰਫ ਤਿਹੱਤਰ ਹਜ਼ਾਰ ਦੀ ਵੈੜ ਮਿਲ ਜਾਣੀ ਆਪਣੇ ਭਰਾਵਾਂ ਨੂੰ, ਵੱਡੀ ਆ, ਵੀਹੋਂ ਬਾਹਰ ਚੱਲਣ ਵਾਲੀ। ਬਾਕੀ ਮੇਰੇ ਭਰਾ ਇੱਥੇ ਆਣ ਕੇ ਸੌਦੇ ਦੀ ਗੱਲਬਾਤ ਕਰੋ, ਆਪਦਾ ਸਾਈ ਬਿਆਨਾ ਕਰਕੇ ਮੇਰਾ ਭਰਾ ਵਿਜ਼ਿਟ ਜ਼ਰੂਰ ਕਰਿਆ ਜੇ। ਇੱਕ ਕਰਨ ਨੰਬਰ ਆਪਣੇ ਬੋਲਦੇ।
ਨੰਬਰ ਅਠੱਤਰ ਇੱਕ ਸੌ ਚਾਲੀ ਇੱਕੀ ਸੱਤ ਅੱਸੀ, ਦੂਜਾ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ।
ਲਓ ਵੀ, ਇਹ ਨੰਬਰ ਦੋਸਤੋ ਸਕਰੀਨ ਤੇ ਚੱਲ ਰਹੇ ਆ। ਚਾਰ ਨਗ ਜਿਹੜੇ ਅੱਜ ਵਿਕਾਊ ਆ, ਪਿੰਡ ਬੁੱਗੇ, ਬਿਲਕੁਲ ਨੇੜੇ ਸ਼੍ਰੀ ਤਰਨਤਾਰਨ ਸਾਹਿਬ। ਧੰਨਵਾਦ।